ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਆ ਆਪਣੇ ਚੈਨਲ Aman Boutique ਦੇ ਉੱਤੇ। ਆਪਾਂ ਕੱਲ੍ਹ ਬਲੌਗ ਪਾਇਆ ਸੀਗਾ ਤੇ ਆਪਾਂ ਅੱਜ ਵੀ ਬਲੌਗ ਪਾਉਣ ਜਾ ਰਹੇ ਹਾਂ। ਤੇ ਜਿਵੇਂ ਕਿ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀਗਾ, ਵੀਡੀਓ ਦੇ ਵਿੱਚ ਆਪਾਂ ਗੱਲ ਕਰ ਰਹੇ ਸੀਗੇ ਕਢਾਈ ਦੇ ਦੌਰਾਨ ਵੀ ਆਪਣਾ ਕਢਾਈ ਦੀ ਸ਼ੁਰੂਆਤ ਡਰਾਇੰਗ ਦੇ ਉੱਤੋਂ ਹੁੰਦੀ ਆ। ਜਿਵੇਂ ਆਪਾਂ ਕਿਸੇ ਵੀ ਇਮਾਰਤ ਨੂੰ ਰੱਖਣ ਤੋਂ ਪਹਿਲਾਂ ਉਹਦਾ ਨੀਂਹ ਪੱਥਰ ਰੱਖਿਆ ਜਾਂਦਾ, ਤੇ ਕਢਾਈ ਦਾ ਨੀਂਹ ਪੱਥਰ ਹੈਗਾ ਡਰਾਇੰਗ। ਤੇ ਅੱਜ ਆਪਾਂ ਤੁਹਾਨੂੰ ਉਹੀ ਡਰਾਇੰਗ ਦੀ ਵੀਡੀਓ ਦਿਖਾਵਾਂਗੇ। ਸਾਡੇ ਕੋਲ ਇੱਕ ਸੂਟ ਕਢਾਈ ਕਰਨ ਵਾਸਤੇ ਆਇਆ ਸੀਗਾ ਤੇ ਕਸਟਮਰ ਨੇ ਜਿਹੜਾ ਸਾਨੂੰ ਡਿਜ਼ਾਈਨ ਦੱਸਿਆ ਤੇ ਉਹਦੀ ਡਰਾਇੰਗ ਕੀਤੀ ਜਾ ਰਹੀ ਆ। ਅੱਜ ਆਪਾਂ ਤੁਹਾਡੇ ਨਾਲ ਉਹੀ ਡਰਾਇੰਗ ਬਣਦੀ ਹੋਈ ਸ਼ੇਅਰ ਕਰਦੇ ਹਾਂ, ਤੇ ਤੁਸੀਂ ਸਾਨੂੰ ਦੱਸਿਓ ਵੀ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ। ਤੇ ਬਾਕੀ ਸਾਡੀ ਕਢਾਈ ਦੇ ਰੇਟ ਵੀ ਬਹੁਤ ਜ਼ਿਆਦਾ ਘੱਟ ਨੇ, ਤੇ ਜਿਸ ਕਿਸੇ ਨੇ ਵੀ ਕਢਾਈ ਕਰਾਉਣੀ ਹੁੰਦੀ ਹੈ ਨਾ, ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ, ਤੇ ਸੰਪਰਕ ਜ਼ਰੂਰ ਕਰਿਓ। ਸਾਡੀ ਤੁਸੀਂ ਵੀਡੀਓ ਦੇਖ ਵੀ ਚੁੱਕੇ ਹੋ, ਕਢਾਈ ਸਾਡੀ ਸੋਹਣੀ ਬਹੁਤ ਆ, ਤੇ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਤੇ ਆਪਾਂ ਹੁਣ ਤੁਹਾਨੂੰ ਮੈਂ ਦਿਖਾਉਣਾ ਆ ਜਿਹੜੀ ਡਰਾਇੰਗ ਕੀਤੀ ਜਾ ਰਹੀ ਆ, ਉਹਦੀ ਤੁਹਾਨੂੰ ਵੀਡੀਓ ਦਿਖਾਉਣਾ। ਚਲੋ ਜੀ, ਮੈਂ ਤੁਹਾਨੂੰ ਦਿਖਾਉਣਾ ਜਿਹੜੀ ਡਰਾਇੰਗ ਕੀਤੀ ਜਾ ਰਹੀ ਆ। Aman Boutique ਚੈਨਲ ਵਾਲੇ ਮੈਡਮ ਅਮਨ ਡਰਾਇੰਗ ਕਰ ਰਹੇ ਨੇ। ਬਹੁਤ ਸੋਹਣੇ ਫੁੱਲ ਦੀ ਡਰਾਇੰਗ ਕੀਤੀ ਜਾ ਰਹੀ ਆ। ਤੇ ਡਰਾਇੰਗ ਦੇ ਦੌਰਾਨ ਦੇਖ ਲਓ ਨਾ ਤੁਸੀਂ ਕਿੰਨਾ ਸੋਹਣਾ ਲੱਗ ਰਿਹਾ ਇਹ। ਜਦੋਂ ਸੂਟ ਦੇ ਉੱਤੇ ਹੈ ਨਾ ਇਹ ਤਿਆਰ ਹੋ ਕੇ ਕਢਾਈ ਦਾ ਰੂਪ ਲਊਗਾ, ਉਦੋਂ ਇਹ ਕਿੰਨਾ ਜ਼ਿਆਦਾ ਸੋਹਣਾ ਲੱਗੂਗਾ। ਤੁਹਾਨੂੰ ਅਸੀਂ ਉਹ ਵੀ ਦਿਖਾਵਾਂਗੇ ਜਦੋਂ ਇਸ ਡਰਾਇੰਗ ਨੂੰ ਕਢਾਈ ਦਾ ਰੂਪ ਦਿੱਤਾ ਜਾਊਗਾ ਤੇ ਕਢਾਈ ਕੀਤੀ ਜਾਊਗੀ, ਤੇ ਉਹ ਵੀ ਤੁਸੀਂ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗਿਆ। ਤੇ ਇਹ ਵੀਡੀਓ ਵੀ ਤੁਸੀਂ ਜ਼ਰੂਰ ਪਸੰਦ ਕਰਨੀ ਆ, ਲਾਈਕ ਕਰਨੀ ਆ ਤੇ ਅੱਗੇ ਸ਼ੇਅਰ ਕਰਨੀ ਆ, ਕਿਉਂਕਿ ਕਢਾਈ ਦਾ ਮੁੱਢ ਡਰਾਇੰਗ ਹੀ ਆ। ਜਿਹੜਾ ਕਢਾਈ ਦਾ ਸਿਲਸਿਲਾ ਸ਼ੁਰੂ ਹੁੰਦਾ, ਉਹ ਡਰਾਇੰਗ ਤੋਂ ਹੀ ਸ਼ੁਰੂ ਹੁੰਦਾ। ਕਢਾਈ ਸੋਹਣੀ ਕਰਨ ਵਾਸਤੇ ਆਪਣੀ ਡਰਾਇੰਗ ਸੋਹਣੀ ਹੋਣੀ ਚਾਹੀਦੀ ਆ। ਕਿਉਂ? ਜੇਕਰ ਆਪਾਂ ਡਰਾਇੰਗ ਸੋਹਣੀ ਕਰਾਂਗੇ ਤਾਂ ਕਢਾਈ ਵੀ ਸੋਹਣੀ, ਤੁਸੀਂ ਜਾਣਦੇ ਹੋ, ਮੱਲੋ ਮੱਲੀ ਹੋਊਗੀ। ਕਢਾਈ ਵੀ ਤਾਂ ਸੋਹਣੀ ਹੋਊਗੀ ਜੇ ਆਪਾਂ ਨੂੰ ਕਢਾਈ ਵੀ ਆਉਂਦੀ ਹੋਊਗੀ। ਇਹ ਨਹੀਂ ਹੈਗਾ ਵੀ ਆਪਾਂ ਨੂੰ ਇਕੱਲੀ ਡਰਾਇੰਗ ਆਉਂਦੀ ਹੋਊ ਤਾਂ ਆਪਾਂ ਕਢਾਈ ਕਰ ਲਾਂਗੇ, ਹੈ ਨਾ। ਦੋਨੇ ਚੀਜ਼ਾਂ 'ਚੋਂ ਐਂ ਲਾ ਲਓ ਵੀ ਪੂਰਾ ਹੋਣਾ ਪੈਂਦਾ। ਬਾਕੀ ਤੁਸੀਂ ਸਾਡੇ ਨਾਲ ਕੰਪੈ ਕਮੈਂਟ ਕਰਕੇ ਸਾਨੂੰ ਦੱਸਿਓ ਵੀ ਸਾਡੀ ਜਿਹੜੀ ਅਸੀਂ ਬਲੌਗ ਪਾਉਂਦੇ ਆ ਤੁਹਾਨੂੰ ਕਿੱਦਾਂ ਲੱਗਦੇ ਨੇ। ਕਈ ਵਾਰ ਜੇ ਕੋਈ ਸਾਡੇ ਬਲੌਗ ਪਾਉਣ ਦੇ ਵਿੱਚ ਕੋਈ ਘਾਟ ਵਗੈਰਾ ਹੁੰਦੀ ਆ, ਤੁਸੀਂ ਸਾਨੂੰ ਉਹ ਵੀ ਦੱਸਿਓ, ਕਿਉਂਕਿ ਜਦੋਂ ਆਪਣੀ ਕੋਈ ਕਮੀ ਕੱਢਦਾ ਹੈ ਨਾ, ਤੁਸੀਂ ਐਂ ਲਾ ਲਓ ਵੀ ਆਪਾਂ ਉਹ ਕਮੀ ਪੂਰੀ ਕਰਦੇ ਕਰਦੇ ਪੂਰੇ ਵਧੀਆ ਉਹ ਕ ਬੰਦਾ ਇਨਸਾਨ ਬਣ ਜਾਂਦਾ ਜਾਂ ਵੀਡੀਓ ਬਣਾਉਣ ਲੱਗ ਜਾਂਦਾ ਕੁਛ ਵੀ, ਫਿਰ ਬੰਦਾ ਪੂਰਾ ਹੋ ਜਾਂਦਾ। ਜੇ ਆਪਾਂ ਕਿਸੇ ਦੀ ਕਮੀ ਨਹੀਂ ਕੱਢਾਂਗੇ ਤਾਂ ਉਹਨੂੰ ਸਾਰੀ ਉਮਰ ਇਹੀ ਨਹੀਂ ਪਤਾ ਲੱਗਦਾ ਵੀ ਉਹਦੇ 'ਚ ਘਾਟ ਕੀ ਆ।
ਤੁਹਾਡੇ ਵਿੱਚੋਂ ਕਿਸੇ ਨੇ ਵੀ ਕਢਾਈ ਕਰਾਉਣੀ ਹੋਵੇ ਨਾ, ਸਾਡੇ ਨਾਲ ਸੰਪਰਕ ਜ਼ਰੂਰ ਕਰਿਓ, ਸਾਨੂੰ ਸੇਵਾ ਦਾ ਮੌਕਾ ਦਿਓ ਤੇ ਤੁਸੀਂ ਵੀ ਦੇਖੋਗੇ ਵੀ ਸਾਡੀ ਕਢਾਈ ਕਿੰਨੀ ਸੋਹਣੀ ਆ ਤੇ ਸਾਡੇ ਰੇਟ ਵੀ ਵਾਜਬ ਨੇ, ਕੋਈ ਇੰਨੇ ਜ਼ਿਆਦਾ ਨਹੀਂ ਹੈਗੇ। ਹਰੇਕ ਕਢਾਈ ਦਾ ਆਪਣਾ ਵੱਖਰਾ ਵੱਖਰਾ ਮੁੱਲ ਹੁੰਦਾ, ਫਿਰ ਵੀ ਕੋਈ ਜ਼ਿਆਦਾ ਰੇਟ ਨਹੀਂ ਹੈਗੇ ਸਾਡੇ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖੀ ਆ ਵੀ ਕਢਾਈ ਵੀ ਸੋਹਣੀ ਹੁੰਦੀ ਆ ਸਾਡੀ। ਵੈਸੇ ਹੁਣ ਰਾਤ ਦਾ ਟਾਈਮ ਆ ਨਾ, ਜਿਹਦੇ ਆਪਣਾ ਲਾਈਟਾਂ ਲੱਗੀਆਂ ਹੋਈਆਂ ਨੇ, ਜਿਹਦੇ ਕਰਕੇ ਇਹ ਥੋੜ੍ਹਾ ਜਿਹਾ ਮੱਧਮ ਦਿਖ ਰਿਹਾ। ਫਿਰ ਵੀ ਆਹ ਹੁਣ ਦਿਖ ਰਿਹਾ ਨਾ, ਥੋੜ੍ਹੀ ਉੱਤੇ ਛਾਂ ਕਰਕੇ ਫਿਰ ਥੋੜ੍ਹਾ ਜਿਹਾ ਵਧੀਆ ਦਿਖਦਾ। ਨਹੀਂ ਐ ਹੱਥ, ਹਾਂ ਹੱਥ ਦੀ ਛਾਂ ਕਰਕੇ ਹੁਣ ਵਧੀਆ ਗੂੜਾ ਦਿਖਦਾ, ਵੈਸੇ ਹੱਥ ਜ਼ਿਆਦਾ ਦਿਖ ਰਿਹਾ। ਇੱਧਰ ਦਿਖਾਇਆ ਮੋਬਾਈਲ 'ਚ, ਆਹ ਦੇਖੋ ਮੋਬਾਈਲ ਦੇ ਵਿੱਚ ਡਿਜ਼ਾਈਨ ਭੇਜਿਆ ਦੀ ਕਸਟਮਰ ਨੇ ਤੇ ਇਸ ਨੂੰ ਦੇਖ ਕੇ ਡਰਾਇੰਗ ਕੀਤੀ ਜਾ ਰਹੀ ਆ। ਉਹ ਕਸਟਮਰ ਨੇ ਭੇਜਿਆ ਸੀਗਾ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਮੇਰੇ ਸੂਟ ਉੱਤੇ ਕਰ ਦਿਓ, ਤੇ ਉਹਦੇ ਨਾਲ ਦਾ ਆਪਾਂ ਸੇਮ ਟੂ ਸੇਮ ਕਢਾਈ ਕਰਕੇ ਫਿਰ ਉਹ ਸੂਟ ਉੱਤੇ ਕਢ ਉਹ ਕਰਾਂਗੇ, ਕਢਾਈ ਕਰਾਂਗੇ ਡਰਾਇੰਗ ਕਰਕੇ। ਜੋ ਪਹਿਲਾ ਫੁੱਲ ਬਣਾਇਆ ਜਾ ਰਿਹਾ ਸੀ ਉਹ ਕੰਪਲੀਟ ਹੋ ਗਿਆ। ਇਹ ਦੂਸਰਾ ਫੁੱਲ ਆ ਜਿਹਦੀ ਡਰਾਇੰਗ ਕੀਤੀ ਜਾ ਰਹੀ ਆ। ਮੈਂ ਤੁਹਾਨੂੰ ਨਜ਼ਦੀਕ ਤੋਂ ਦਿਖਾਉਣਾ। ਆਹ ਦੇਖੋ, ਤੁਹਾਨੂੰ ਹੁਣ ਦਿਖ ਰਿਹਾ ਹੋਊਗਾ। ਇਹ ਵੀ ਦੇਖਣ ਨੂੰ ਨਾ ਕਿੰਨਾ ਸੋਹਣਾ ਲੱਗ ਰਿਹਾ। ਜਦੋਂ ਕਢਾਈ ਕੀਤੀ ਜਾਊ ਹੈ ਨਾ, ਇਹਦੇ ਵਿੱਚ ਰੰਗ ਬਰੰਗੇ ਫੁੱਲ ਤੇ ਰੰਗ ਬਰੰਗੇ ਧਾਗਿਆਂ ਦੇ ਇਹਨਾਂ ਨੂੰ ਵਿੱਚ ਕਢਾਈ ਕਰੀ ਕੀਤੀ ਜਾਊਗੀ, ਉਦੋਂ ਇਹ ਕਿੰਨਾ ਸੋਹਣਾ ਬਣ ਕੇ ਤਿਆਰ ਹੋਊਗਾ। ਤੁਹਾਨੂੰ ਵੀ ਆਈਡੀਆ ਲੱਗ ਗਿਆ ਹੋਊਗਾ ਵੀ ਇਹ ਗੁਲਾਬ ਦਾ ਫੁੱਲ ਆ। ਉਹ ਦੇਖੋ ਮੋਬਾਈਲ ਦੇ ਵਿੱਚ ਵੀ ਨਾ ਕਿੰਨਾ ਸੋਹਣਾ ਲੱਗ ਰਿਹਾ। ਆਹ ਦੇਖੋ, ਆਹ ਇਹਦੀਆਂ ਪੱਤੀਆਂ ਨੇ ਨਾ, ਜਿਵੇਂ ਪੰਖੜੀਆਂ ਹੁੰਦੀਆਂ ਨੇ। ਆਹ ਗੁਲਾਬ ਆ ਗਿਆ ਤੇ ਆਹ ਵੱਡਾ ਗੁਲਾਬ ਆ ਗਿਆ। ਆਹ ਫੁੱਲ ਦੇ ਉੱਤੇ ਆਹ ਨੀਚੇ ਫੁੱਲ ਆ ਗਿਆ ਤੇ ਇਹਦੇ ਉੱਤੇ ਆਹ ਬੇਲ ਜਾ ਰਹੀ ਆ, ਫੁੱਲ ਬੂਟਿਆਂ ਵਾਲੀ, ਪੱਤੀਆਂ ਵਾਲੀ, ਜਿਹੜੀ ਰੰਗ ਬਰੰਗੀ ਬਣ ਕੇ ਬਹੁਤ ਜ਼ਿਆਦਾ ਸੋਹਣੀ ਬਣ ਜੂਗੀ। ਤੇ ਹੁਣ ਇਹ ਡਰਾਇੰਗ ਕੰਪਲੀਟ ਹੋ ਚੁੱਕੀ ਹੈ।
ਹਾਂਜੀ, ਫਿਰ ਸੁਣ ਕਿੱਦਾਂ ਲੱਗੀ ਡਰਾਇੰਗ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤੋਂ ਬਾਅਦ ਇਸ ਨੂੰ ਟਰੇਸ ਪੇਪਰ ਉੱਤੇ ਕਾਪੀ ਕੀਤਾ ਜਾਊਗਾ। ਫਿਰ ਟਰੇਸ ਪੇਪਰ ਦੇ ਵਿੱਚ ਗਲੀਆਂ ਕੱਢ ਕੇ, ਸੌਰੀ, ਟਰੇਸ ਪੇਪਰ ਦੇ ਉੱਤੇ ਗਲੀਆਂ ਕੱਢ ਕੇ ਉਹਨੂੰ ਪੇਪ ਆਹ ਸੂਟ ਉੱਤੇ ਰੱਖ ਕੇ, ਲਾਜਵਰ ਦੇ ਵਿੱਚ ਮਿੱਟੀ ਦਾ ਤੇਲ ਪਾ ਕੇ, ਲੀਰ ਭਿਉਂ ਕੇ, ਜਿਹੜਾ ਟਰੇਸ ਪੇਪਰ ਉੱਤੇ ਗਲੀਆਂ ਹੋਣਗੀਆਂ ਉਹਦੇ ਉੱਤੋਂ ਦੀ ਘਸਾਇਆ ਜਾਊਗਾ ਅਤੇ ਜਿਸ ਦਾ ਛਾਪਾ ਸੂਟ ਉੱਤੇ ਆ ਜਾਊਗਾ। ਫਿਰ ਉਹ ਛਾਪੇ ਦੇ ਉੱਤੇ ਕਢਾਈ ਕੀਤੀ ਜਾਊਗੀ। ਫਿਰ ਕਿਤੇ ਜਾ ਕੇ ਸੂਟ ਕੰਪਲੀਟ ਹੁੰਦਾ ਕਢਾਈ ਵਾਲਾ। ਅਤੇ ਜੇਕਰ ਸਾਡੇ ਤੋਂ ਬੋਲਣ ਦੇ ਵਿੱਚ ਜਾਂ ਵੀਡੀਓ ਬਣਾਉਣ ਦੇ ਵਿੱਚ ਕੋਈ ਕਮੀ ਰਹਿ ਜਾਂਦੀ ਹੈ, ਕੋਈ ਗਲਤੀ ਹੋ ਜਾਂਦੀ ਆ, ਉਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਜੇਕਰ ਤੁਸੀਂ ਦੱਸੋਗੇ ਤਾਂ ਹੀ ਫਿਰ ਅਸੀਂ ਆਪਣੀਆਂ ਕਮੀਆਂ ਦੂਰ ਕਰ ਸਕਾਂਗੇ। ਅਤੇ ਜੇਕਰ ਕਿਸੇ ਨੇ ਕਢਾਈ ਕਰਾਉਣੀ ਆ, ਤੁਸੀਂ ਕਮੈਂਟ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੀ ਕਢਾਈ ਦਾ ਰੇਟ ਕੋਈ ਜ਼ਿਆਦਾ ਨਹੀਂ ਹੈਗਾ, ਪਰ ਕਢਾਈ ਸਾਡੀ ਜ਼ਰੂਰ ਬਹੁਤ ਸੋਹਣੀ ਆ, ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਹੋਊਗਾ। ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਜਿਹੜੇ ਨਵੇਂ ਵਿਊਅਰ ਸਾਡੇ ਨਾਲ ਜੁੜਦੇ ਨੇ, ਉਹ ਜ਼ਰੂਰ ਸਬਸਕ੍ਰਾਈਬ ਕਰੋ। ਸੌਰੀ, ਇਹ ਸਬਸਕ੍ਰਾਈਬ ਆਈ ਵਾਰੀ ਬੋਲਦੇ ਹੋਏ ਅੜੀ ਜਾਂਦਾ। ਬੈਲ ਵਾਲਾ ਠੀਕ ਹੈ ਨਾ, ਬੈਲ ਦੱਬ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਬੈਲ ਆਈਕਨ ਨੂੰ ਦੱਬੋਗੇ, ਤਾਂ ਜਿਹੜੀ ਵੀ ਅਸੀਂ ਨਵੀਂ ਵੀਡੀਓ ਪਾਵਾਂਗੇ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਮੋਬਾਈਲ ਦੇ ਉੱਤੇ ਆ ਜਾਇਆ ਕਰੂਗਾ ਅਤੇ ਤੁਸੀਂ ਸਾਡੀ ਹਰੇਕ ਨਵੀਂ ਵੀਡੀਓ ਦੇਖ ਸਕੋਗੇ। ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ।